Waheguru. ਉੜਦੀ ਰੁੜਦੀ ਧੂੜ ਹਾਂ ਮੈਂ ਕਿਸੇ ਰਾਹ ਪੁਰਾਣੇ ਦੀ, ਰੱਖ ਲਈ ਤੂੰ ਲਾਜ ਮਾਲਕਾ ਇਸ ਬੰਦੇ ਨਿਮਾਣੇ ਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਪਿਆਰਿਓ। ਆਓ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਕੱਤੀ ਰਾਗਾਂ ਵਿੱਚ ਰਚੀ ਬਾਣੀ, ਕਿਹੜਾ ਰਾਗ ਕਿੱਥੇ ਬਿਰਾਜਮਾਨ ਹੈ, ਰਾਗਾਂ ਤੋਂ ਵਧੀਕ ਬਾਣੀ, ਸਹਿਸਕ੍ਰਿਤੀ, ਰਾਗਮਾਲਾ, ਸ਼ਲੋਕ ਭਗਤ ਫਰੀਦ ਜੀ ਦੇ, ਭਗਤ ਕਬੀਰ ਜੀ ਦੇ, ਉਹ ਸਾਰੀ ਵਾਰਤਾ ਨੂੰ ਕਲਮਬੰਦ ਕਰਕੇ ਆਪ ਜੀ ਦੀ ਖਿਦਮਤ ਕਰਨ ਜਾ ਰਿਹਾ, ਤਵੱਜੋ ਦੇਣਾ। ਮੂਲ ਮੰਤਰ ਤੋਂ ਚੱਲਦੀ ਬਾਣੀ, ਮੂਲ ਮੰਤਰ ਤੋਂ ਚੱਲਦੀ ਬਾਣੀ, ਜਪਜੀ ਸਾਹਿਬ ਸੁਣਾਉਂਦੀ ਹੈ। ਨੌ ਸ਼ਬਦ ਰਹਿਰਾਸ ਦੇ ਸੋਹਿਲਾ ਆਰੰਭ ਵਿੱਚ ਆਉਂਦੀ ਹੈ। ਨੌ ਸ਼ਬਦ ਰਹਿਰਾਸ ਦੇ ਸੋਹਿਲਾ ਆਰੰਭ ਵਿੱਚ ਆਉਂਦੀ ਹੈ। ਸ਼ੁਰੂ ਵਿੱਚ ਗੁਰੂ ਗ੍ਰੰਥ ਸਾਹਿਬ ਦੇ, ਸ਼ੁਰੂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸ਼੍ਰੀ ਰਾਗ ਜੀ ਵਸੇ ਨੇ। ਕਿਹੜੀਆਂ ਨੇ ਰੁੱਤਾਂ ਮਹੀਨੇ ਉਹ ਮਾਝ ਰਾਗ ਨੇ ਦੱਸੇ ਨੇ। ਕਿਹੜੀਆਂ ਨੇ ਰੁੱਤਾਂ ਮਹੀਨੇ ਉਹ ਮਾਝ ਰਾਗ ਨੇ ਦੱਸੇ ਨੇ। ਸੁੱਖਾਂ ਦੀ ਮਨੀ ਪਰੋਤੀ, ਸੁੱਖਾਂ ਦੀ ਮਨੀ ਪਰੋਤੀ ਰਾਗ ਗਉੜੀ ਦੇ ਅੰਦਰ ਹੈ। ਆਸਾ ਦੀ ਵਾਰ ਹੈ ਦੱਸਦੀ ਮਨ ਹੀ ਸਾਡਾ ਮੰਦਰ ਹੈ। ਆਸਾ ਦੀ ਵਾਰ ਹੈ ਦੱਸਦੀ ਮਨ ਹੀ ਸਾਡਾ ਮੰਦਰ ਹੈ। ਸ਼ੁਕਰੀਆ ਜੀ। ਫਿਰ ਰਾਗ ਗੂਜਰੀ, ਫਿਰ ਰਾਗ ਗੂਜਰੀ ਦੇਵ ਕੰਧਾਰੀ ਬਿਹਾਗੜਾ ਚੱਲਦੇ ਨੇ। ਵਡਹੰਸ ਸੋਰਠ ਅਤੇ ਧਨਾਸਰੀ ਜੈਤਸਰੀਆ ਰਲਦੇ ਨੇ। ਵਡਹੰਸ ਸੋਰਠ ਅਤੇ ਧਨਾਸਰੀ ਜੈਤਸਰੀਆ ਰਲਦੇ ਨੇ। ਟੋਡੀ ਬੈਰਾੜੀ ਤਿਲੰਗ, ਟੋਡੀ ਬੈਰਾੜੀ ਤਿਲੰਗ ਅਤੇ ਸੂਹੀ ਦੀਆਂ ਚਾਰ ਲਾਵਾਂ ਜੀ। ਫਿਰ ਬਿਲਾਵਲ ਗੋਂਡ ਅਤੇ ਰਾਮ ਕਲੀ ਦੀ ਵਾਰ ਸੁਣਾਵਾਂ ਜੀ। ਫਿਰ ਬਿਲਾਵਲ ਗੋਂਡ ਅਤੇ ਰਾਮ ਕਲੀ ਦੀ ਵਾਰ ਸੁਣਾਵਾਂ ਜੀ। ਆਨੰਦਾਂ ਦੀ ਹੈ ਬਾਣੀ, ਆਨੰਦਾਂ ਦੀ ਹੈ ਬਾਣੀ, ਗੁਰੂ ਅਮਰਦਾਸ ਉਚਾਰੀ ਹੈ। ਅੱਖਾਂ ਕੰਨ ਸਰੀਰ ਕਿਉਂ ਦਿੱਤਾ, ਚੋਟ ਕਰਾਰੀ ਮਾਰੀ ਹੈ। ਅੱਖਾਂ ਕੰਨ ਸਰੀਰ ਕਿਉਂ ਦਿੱਤਾ, ਚੋਟ ਕਰਾਰੀ ਮਾਰੀ ਹੈ। ਨਟ ਨਰਾਇਣ ਮਾਲੀ ਗੌੜਾ, ਨਟ ਨਰਾਇਣ ਮਾਲੀ ਗੌੜਾ, ਮਾਰੂ ਰਾਗ ਤੁਖਾਰੀ ਜੀ। ਕੇਦਾਰਾ ਭੈਰੋ ਅਤੇ ਬਸੰਤ, ਫਿਰ ਸਾਰੰਗ ਦੀ ਵਾਰੀ ਜੀ। ਕੇਦਾਰਾ ਭੈਰੋ ਅਤੇ ਬਸੰਤ, ਫਿਰ ਸਾਰੰਗ ਦੀ ਵਾਰੀ ਜੀ। ਮਲਾਰ ਅਤੇ ਕਾਨੜਾ, ਫਿਰ ਚੱਲਦਾ ਰਾਗ ਕਲਿਆਣ ਹੈ। ਪ੍ਰਭਾਤੀ ਅਤੇ ਜੈ ਜਾਵੰਤੀ, ਫਿਰ ਸਹਿਸ ਕ੍ਰਿਤੀ ਬਿਰਾਜਮਾਨ ਹੈ। ਪ੍ਰਭਾਤੀ ਅਤੇ ਜੈ ਜਾਵੰਤੀ, ਫਿਰ ਸਹਿਸ ਕ੍ਰਿਤੀ ਬਿਰਾਜਮਾਨ ਹੈ। ਫਿਰ ਸ਼ਲੋਕ ਫਰੀਦ ਦੇ ਚੱਲ ਪਏ, ਫਿਰ ਸ਼ਲੋਕ ਫਰੀਦ ਦੇ ਚੱਲ ਪਏ, ਜੋ ਠੰਡ ਦਿਲਾਂ ਨੂੰ ਪਾਉਂਦੇ ਨੇ। ਕੀ ਕਰਦਾ ਤੇ ਕਿਉਂ ਤੂੰ ਆਇਆ, ਵਿਸਥਾਰ ਨਾਲ ਸਮਝਾਉਂਦੇ ਨੇ। ਕੀ ਕਰਦਾ ਤੇ ਕਿਉਂ ਤੂੰ ਆਇਆ, ਵਿਸਥਾਰ ਨਾਲ ਸਮਝਾਉਂਦੇ ਨੇ। ਫਰੀਦਾ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਸ਼ਲੋਕ ਭਗਤ ਕਬੀਰ ਦੇ ਵੈਰਾਗਮਈ ਸ਼ਲੋਕ ਨੇ ਸਾਰੇ, ਵੈਰਾਗਮਈ ਸ਼ਲੋਕ ਨੇ ਸਾਰੇ, ਆਤਮ ਗਿਆਨ ਜੋ ਵੰਡਦੇ ਨੇ। ਤੂੰ ਉਹਨਾਂ ਕੰਮਾਂ ਵਿੱਚ ਉਲਝਿਆ ਜੋ ਨਾ ਤੇਰੇ ਕੰਮ ਦੇ ਨੇ। ਤੂੰ ਉਹਨਾਂ ਕੰਮਾਂ ਵਿੱਚ ਉਲਝਿਆ ਜੋ ਨਾ ਤੇਰੇ ਕੰਮ ਦੇ ਨੇ। ਸ਼ਲੋਕ ਭਗਤ ਕਬੀਰ ਦੇ ਸਾਰੇ, ਸ਼ਲੋਕ ਭਗਤ ਕਬੀਰ ਦੇ ਸਾਰੇ, ਜੂਝਣਾ ਸਾਨੂੰ ਦੱਸਦੇ ਨੇ। ਆਸ਼ਿਕ ਉਸ ਮੁਰੀਦ ਦੇ ਜਿਹੜੇ ਸਿਰ ਤਲੀ ਧਰ ਨੱਚਦੇ ਨੇ। ਆਸ਼ਿਕ ਉਸ ਮੁਰੀਦ ਦੇ ਜਿਹੜੇ ਸਿਰ ਤਲੀ ਧਰ ਨੱਚਦੇ ਨੇ।
ਸਤਿ ਸ੍ਰੀ ਅਕਾਲ। ਸੱਚ ਦੇ ਰਸਤੇ ਪੈ ਕੇ ਦੱਸ ਤੂੰ, ਸੱਚ ਦੇ ਰਸਤੇ ਪੈ ਕੇ ਦੱਸ ਤੂੰ, ਫਿਰ ਕਿਉਂ ਵਾਪਸ ਆਉਣਾ ਏ? ਪੈਂਡਾ ਇਹ ਵਿਖੜਾ ਡਾਢਾ, ਪੈਣਾ ਸਿਰ ਨਾਲ ਸਿਦਕ ਨਿਭਾਉਣਾ ਏ। ਪੈਂਡਾ ਇਹ ਵਿਖੜਾ ਡਾਢਾ, ਪੈਣਾ ਸਿਰ ਨਾਲ ਸਿਦਕ ਨਿਭਾਉਣਾ ਏ। ਆਖਰ ਨੂੰ ਸ਼ਲੋਕ ਨੇ ਚੱਲਦੇ, ਆਖਰ ਨੂੰ ਸ਼ਲੋਕ ਨੇ ਚੱਲਦੇ, ਵਾਰਾਂ ਤੋਂ ਵਧੀਕ ਜੋ ਬਚਦੇ ਨੇ। ਸ਼ਲੋਕ ਨੌਵੇਂ ਪਾਤਸ਼ਾਹ ਦੇ, ਜੀਵਨ ਜਾਚ ਸਰਹਾਲੀ ਦੱਸਦੇ ਨੇ। ਸ਼ਲੋਕ ਨੌਵੇਂ ਪਾਤਸ਼ਾਹ ਦੇ, ਜੀਵਨ ਜਾਚ ਸਰਹਾਲੀ ਦੱਸਦੇ ਨੇ। ਜੁਗਰਾਜ ਰਾਗਾਂ ਦੀ ਮਾਲਾ ਚੱਲਦੀ, ਜੁਗਰਾਜ ਰਾਗਾਂ ਦੀ ਮਾਲਾ ਚੱਲਦੀ, ਮਾਣਕ ਜਿਉ ਮੋਤੀ ਨੇ। ਇਹ ਗੁਰੂ ਗ੍ਰੰਥ ਜੀ ਸਾਡੇ ਦਸਾਂ ਗੁਰਾਂ ਦੀ ਜੋਤੀ ਨੇ। ਇਹ ਗੁਰੂ ਗ੍ਰੰਥ ਜੀ ਸਾਡੇ ਦਸਾਂ ਗੁਰਾਂ ਦੀ ਜੋਤੀ ਨੇ। ਸਤਿ ਸ੍ਰੀ ਅਕਾਲ। ਇਹਨਾਂ ਕੁਝ ਕਹਿੰਦਾ ਖਿਮਦਾ ਜਾਚਕ ਹਾਂ, ਦੇਹੁ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।